ਨਿੰਬੂ ਜਾਤੀ ਦੇ ਇਸ ਪੀਲੇ ਪਏ ਬੂਟੇ ਦੇ ਉੱਪਰ ਆਪਣਾ ਜਿਹੜਾ ਹੁਣ 90 ਦਿਨਾਂ ਵਾਲਾ ਚੈਲੰਜ ਸ਼ੁਰੂ ਕੀਤਾ ਗਾ। 90 ਦਿਨਾਂ ਦੇ ਵਿੱਚ ਬੂਟੇ ਨੂੰ ਬਿਲਕੁਲ ਆਪਾਂ ਜਿਹੜਾ ਹਰਾ ਭਰਾ ਕਰਨਾ ਗਾ ਤੇ ਕਿਹੜੇ ਕਿਹੜੇ ਉਹਦੇ 'ਚ ਕੰਮ ਕੀਤੇ ਜਾਣਗੇ, ਉਹਨਾਂ ਨੂੰ ਵਿਸਤਾਰ 'ਚ ਇੱਕ ਵਾਰ ਤੁਹਾਨੂੰ ਦੱਸ ਦਿੰਦੇ ਹੈਗੇ। ਇੱਕ ਤਾਂ ਜਿਹੜਾ ਇਹਦੇ ਜੜ ਦੇ ਨੇੜੋਂ ਪਾਣੀ ਨੂੰ ਦੂਰ ਕੀਤਾ ਜਾਣਾ ਗਾ। ਪਹਿਲਾ ਥੜਾ ਜਿਹੜਾ ਹੁਣ ਬਣ ਚੁੱਕਿਆ ਗਾ, ਹੌਲੀ ਹੌਲੀ ਇਸ ਥੜੇ ਨੂੰ ਹੋਰ ਆਪਾਂ ਜਿਹੜਾ ਵਧਾਉਣਾ ਗਾ। ਇਹਦੇ ਵਿੱਚ ਵਰਮੀ ਕੰਪੋਸਟ ਪਾਉਣੀ ਹੈਗੀ ਤੇ ਉਸ ਤੋਂ ਇਲਾਵਾ ਜਿਹੜਾ ਇਹਨੂੰ ਮਲਚਿੰਗ ਕਰਨੀ ਹੈਗੀ। ਦੋ ਤਿੰਨ ਕੰਮ ਇਹ ਹੋ ਗਏ ਜੀ। ਤੀਸਰਾ ਜਿਹੜਾ ਚੌਥਾ ਕੰਮ ਇਹਦੇ 'ਚ ਨਾਲ ਦੀ ਨਾਲ ਸੁੱਕੀਆਂ ਟਾਹਣੀਆਂ ਨੂੰ ਕੱਟਣਾ ਗਾ। ਉਹ ਇਹਦੇ 'ਚ ਸਮੇਂ ਦੀ ਕੋਈ ਉਹ ਨਹੀਂ ਹੁੰਦਾ, ਜਿਵੇਂ ਕਿ ਬਾਕੀ ਆਪਾਂ ਬੂਟੇ ਦੀ ਕਿੰਨੂ ਜਾਤੀ ਦਿਆਂ ਦੀ ਜਾਂ ਨਿੰਬੂ ਜਾਤੀ ਦਿਆਂ ਦੀ ਜਿਹੜੀ ਕਟਾਈ ਹੈਗੀ, ਉਹ ਆਪਾਂ ਦਸੰਬਰ ਜਨਵਰੀ ਦੇ ਵਿੱਚ ਕਰਦੇ ਹਾਂ, ਪਰ ਜਿਹੜੀਆਂ ਸੁੱਕੀਆਂ ਟਾਹਣੀਆਂ ਸਾਲ ਦੇ ਵਿੱਚ ਕਿਸੇ ਸਮੇਂ ਵੀ ਆਪਾਂ ਜਿਹੜਾ ਕੱਟ ਸਕਦੇ ਹੈਗੇ। ਸੋ ਇਹ ਕੰਮ ਕਰਨ ਤੋਂ ਬਾਅਦ ਜਿਹੜਾ ਇਸ ਬੂਟੇ ਨੂੰ 90 ਦਿਨਾਂ ਦੇ ਵਿੱਚ ਬਿਲਕੁਲ ਹਰਾ ਭਰਾ ਕਰਨਾ ਗਾ। ਥੜਾ ਬਣਾਉਣ ਤੋਂ ਬਾਅਦ ਜਿਹੜੇ ਨਵੇਂ ਪੱਤੇ ਨਿਕਲਣੇ ਸ਼ੁਰੂ ਹੋ ਗਏ, ਪਰ ਪੀਲੇ ਰੰਗ ਦੇ ਨੇ ਹਜੇ ਉਹ, ਤੇ ਜਿਵੇਂ ਜਿਵੇਂ ਇਹ ਹਰੇ ਰੰਗ ਦੇ ਵਿੱਚ ਤਬਦੀਲ ਹੋਣਗੇ ਤੇ ਬੂਟੇ ਦੀ ਸਥਿਤੀ ਬਾਰੇ ਤੁਹਾਨੂੰ ਨਾਲ ਨਾਲ ਜਿਹੜਾ ਜਾਣੂ ਕਰਵਾਇਆ ਜਾਊਗਾ। ਧੰਨਵਾਦ ਜੀ।